Chhina Jersey farm Jandi YouTube channel ਤੇ ਤੇ ਫੇਸਬੁੱਕ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਜਿਹੜੀ ਸਕਰੀਨ ਤੇ ਵਹਿੜ ਦਿਖਾ ਰਹੇ ਹਾਂ, ਦੂਜੇ ਸੂਏ ਸੂਣ ਵਾਲੀ ਆ, ਹਾਲੇ ਦੰਦਾਂ 'ਚ ਹੀ ਆ ਵਹਿੜ। ਤੇ ਇਹ ਸੇਲ ਆਪਣੇ ਕੋਲੇ। ਵਹਿੜ ਬਹੁਤ ਸੋਹਣੀ ਆ, ਅਡਰ ਜਿਹੜਾ ਬਹੁਤ ਹੀ ਵਧੀਆ, ਜਿਹੜੀ ਇਹਦੀ ਐਡਜਸਟਮੈਂਟ ਹੈਗੀ ਆ ਸਾਰੀ ਮਗਰ ਦੀ ਤੇ ਫਰੰਟ ਦੀ। ਬਾਕੀ ਵਹਿੜ ਵੀ ਪੂਰੀ ਪਲੀ ਹੋਈ ਆ, ਚੰਗੀ ਆ, ਬਰੀਡ ਪੱਖੋਂ ਵੀ ਪੂਰੀ ਸੌ ਪਰਸੈਂਟ ਜਰਸੀ ਆ। ਜਿਹੜੇ ਵੀਰ ਭਰਾ ਨੂੰ ਵਹਿੜ ਦੀ ਲੋੜ ਆ, ਉਹ ਸੰਪਰਕ ਕਰ ਸਕਦਾ ਆਪਣੇ ਨਾਲ ਖਰੀਦਣ ਦੇ ਲਈ ਇਸ ਨੂੰ। ਸਾਡਾ ਐਡਰੈਸ ਹੈਗਾ ਜੀ ਪਿੰਡ ਜੰਡੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਇਹ ਆਪਣਾ ਐਡਰੈਸ ਪੈ ਜਾਂਦਾ ਵਾ। ਜਿਹੜੇ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਵੀਡੀਓ ਜਿਹੜੀਆਂ ਅਪਲੋਡ ਹੁੰਦੀਆਂ ਰਹਿੰਦੀਆਂ ਉਹ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਰਹਿਣ। ਥੋੜ੍ਹਾ ਵੀਡੀਓ ਬਣਾਉਣ 'ਚ ਲੇਟ ਹੋ ਜਾਂਦੇ ਹਾਂ ਹੁਣ ਆਪਾਂ, ਥੋੜ੍ਹਾ ਬਿਜੀ ਸ਼ਡਿਊਲ ਕਰਕੇ, ਸੀਜ਼ਨ ਦਾ ਕੰਮ ਚੱਲਦਾ ਵਾ। ਬਾਕੀ ਹੁਣ ਥੋੜ੍ਹਾ ਮੀਂਹ ਪਿਆ ਵਾ, ਰਾਹਤ ਆ, ਕੁਛ ਗਰਮੀ ਵੀ ਘਟੀ ਆ, ਤਾਂ ਸੋਚਿਆ ਅੱਜ ਫ੍ਰੀ ਸੀਗੇ ਤੇ ਵੀਡੀਓ ਪਾ ਦਈਏ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ ਤੁਹਾਨੂੰ। ਇਹਦੇ ਨਾਲ ਦੀਆਂ ਜਰਸੀ ਗਾਈਆਂ, ਵੱਛੀਆਂ, ਵਹਿੜਾਂ, ਪਹਿਲੇ ਸੂਏ ਸੂਈਆਂ ਹੋਈਆਂ, ਸੂਣ ਵਾਲੀਆਂ, ਦੁੱਧ ਤੇ ਤਿਆਰ ਗਾਈਆਂ ਜਿਹੜੀਆਂ ਹੈਗੀਆਂ ਵਾ, ਖਰੀਦ ਸਕਦੇ ਹੋ ਸਾਡੇ ਕੋਲੇ। All type of Jersey available here at Jersey farm Jandi. ਸਾਰੇ ਤਰ੍ਹਾਂ ਦੀਆਂ ਜਰਸੀਆਂ ਹੁੰਦੀਆਂ ਆਪਣੇ ਕੋਲੇ, ਜਿੱਦਾਂ ਦੀਆਂ ਵੀ ਚਾਹੀਦੀਆਂ ਤੁਹਾਨੂੰ ਡਿਮਾਂਡ ਕਰੋ ਤੇ ਤਾਂ ਅਸੀਂ ਜਰਸੀ ਹਾਜ਼ਰ ਕਰਾਂਗੇ। ਦੂਰ ਨੇੜੇ ਵੀ ਜਿਹੜੀ ਆਪਣੀ ਆਲ ਇੰਡੀਆ ਟਰਾਂਸਪੋਰਟ ਦੀ ਸੁਵਿਧਾ ਵੀ ਆਪਣੇ ਕੋਲ ਹੈਗੀ ਆ, ਤੁਸੀਂ ਇਹਨੂੰ ਔਨਲਾਈਨ ਵੀ ਖਰੀਦ ਸਕਦੇ ਹੋ। ਬਾਕੀ ਥਣ ਵਗੈਰਾ ਸਾਰਾ ਕੁਛ ਜਿਹੜਾ ਵਹਿੜ ਦਾ ਪੂਰਾ ਵਧੀਆ ਵਾ। ਹਲੇ ਵਹਿੜਾਂ ਦੇ ਵਿੱਚ ਹੀ ਆਉਂਦੀ ਆ ਇਹ, ਛਾਲਾਂ ਮਾਰਦੀ ਦੋਸਤੋ। ਤੇ ਤੁਹਾਨੂੰ ਹੋਰ ਵੀ ਆਪਾਂ ਇਹਦੀਆਂ ਦਿਖਾਉਂਦੇ ਹਾਂ ਨਾਲ ਦੀਆਂ ਗਾਈਆਂ ਵੱਛੀਆਂ ਵੀ। ਤੇ ਵਹਿੜ ਦਾ ਪਿੱਛੋਂ ਅਡਰ ਦੇਖੋ, ਐਨ ਪੂਰਾ ਉੱਪਰ ਤੱਕ ਜਿਹੜਾ ਅਟੈਚਮੈਂਟ ਹੈਗੀ ਆ ਇਹਦੀ। ਤੇ ਥਣ ਜਿਹੜੇ ਐਨ ਖੁੱਚਾਂ ਤੋਂ ਉੱਪਰ ਨੇ ਤੇ ਚੱਡੇ ਦੀ ਐਡਜਸਟਮੈਂਟ ਪੂਰੀ ਸੋਹਣੀ ਆ ਜੀ। ਦੁੱਧ ਵਾਲੀ ਵਹਿੜ ਆ ਤੇ ਹਲੇ ਇਹਨੇ ਪੰਜ ਤੋਂ ਸੱਤ ਦਿਨ ਜਿਹੜੇ ਕੱਢ ਜਾਣੇ ਆ ਸੂਣ ਦੇ ਵਿੱਚ। ਸੂਗੀ ਤਾਂ ਆਪਾਂ ਇਹਦੀ ਵੀਡੀਓ ਪਾਵਾਂਗੇ, ਉਦੋਂ ਪਹਿਲਾਂ ਵਿਕ ਗਈ ਤਾਂ ਧੰਨਵਾਦ ਆ ਤੁਹਾਡਾ। ਤੁਹਾਡੇ ਭਰਾਵਾਂ ਨੇ ਵੀਡੀਓ ਦੇਖ ਕੇ ਹੀ ਖਰੀਦਣੀ ਆ ਕੋਈ ਇੱਕ ਨੇ ਕਿਸੇ ਨੇ, ਤਾਂ ਜਿਹੜਾ ਵੀ ਪਹਿਲਾਂ ਆਪਣੇ ਨਾਲ ਕੰਟੈਕਟ ਕਰ ਲੂਗਾ, ਰੇਟ ਜਿਹੜਾ ਸੌਦੇ ਤੇ ਮੌਕੇ ਤੇ ਹੋਊਗਾ।
ਰੇਟ ਦੋਸਤੋ ਆਪਾਂ ਆਨਲਾਈਨ ਨਹੀਂ ਜਿਹੜਾ ਇਹਦਾ ਲਿਖ ਸਕਦੇ, ਕਿਉਂਕਿ ਯਾਰ ਕਈ ਕਾਰਨ ਨੇ ਕਿ ਫਿਰ ਆਪਾਂ ਕਿਸੇ ਦਾ ਡਿਸਕਸ ਕਰਾਂਗੇ ਇਹਦੇ ਬਾਰੇ ਵੀ। ਤੇ ਬਹੁਤ ਭਰਾ ਕਹਿੰਦੇ ਆ ਪ੍ਰਾਈਸ ਦੱਸੋ, ਰੇਟ ਦੱਸੋ, ਰੇਟ ਕਿਆ ਹੈ। ਰੇਟ ਆ ਜਿਹੜਾ ਬੈੜ ਦੇ ਹਿਸਾਬ ਨਾਲ, ਆਪੇ ਮਾਰਕੀਟ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ। ਜਿਹਨੂੰ ਭਰਾ ਨੂੰ ਚੰਗੀ ਲੱਗਦੀ ਆ, ਉਹ ਆਪਣੇ ਨਾਲ ਸੰਪਰਕ ਕਰ ਲਵੇ, ਗੱਲ ਕਰ ਲਵੇ ਤੇ ਇਹਦੇ ਨਾਲ ਆਪਣੇ ਫਾਰਮ ਤੇ ਵਿਜ਼ਿਟ ਕਰ ਲਵੇ। ਪਿੰਡ ਆਪਣਾ ਜੰਡੀ ਆ ਜੀ, ਤਹਿਸੀਲ ਜਗਰਾਉਂ ਪੈਂਦੀ ਆ। ਪਸ਼ੂ ਮੇਲਾ ਜਿੱਥੇ ਪੀਡੀਐਫ ਲੱਗਦਾ, ਉੱਥੋਂ ਤਕਰੀਬਨ ਚੌਦਾਂ ਕਿਲੋਮੀਟਰ ਜਲੰਧਰ ਵਾਲੀ ਸਾਈਡ ਨੂੰ ਪਿੰਡ ਆ ਆਪਣਾ। ਸਾਹਮਣੇ ਤੁਸੀਂ ਬੈੜ ਦੇਖਦੇ ਹੋ, ਇਹਦੀ ਵੀਡੀਓ ਵੀ ਅਪਲੋਡ ਕਰਤੀ ਆ ਆਪਾਂ ਚੈਨਲ ਤੇ ਇਹਨੂੰ ਪਹਿਲਾਂ, ਤੇ ਉਹ ਵੀ ਚੱਲੀ ਜਾਂਦੀ ਆ। ਵੱਛੀ ਆ, ਇਹ ਵੀ ਸੂਣ ਵਾਲੀ ਆ, ਬਹੁਤ ਚੰਗੀ ਤਿਆਰ ਹੋਈ ਆ, ਆਪਣੇ ਫਾਰਮ ਦੀ ਘਰ ਦੀ ਪਲੀ ਹੋਈ ਆ। ਤੇ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆਪਾਂ ਗਾਈਆਂ ਜਿਹੜੀਆਂ ਹੈਗੀਆਂ ਵੇ। ਪਲੂਣ ਬੈੜਾਂ ਦੋ ਇਹ ਖੜੀਆਂ ਨੇ, ਤੀਜੀ ਬੈਠੀ ਆ। ਇਹ ਸੂਣ ਵਾਲੀਆਂ, ਥੋੜੀ ਲੇਟ ਵੀਡੀਓ ਪਾਵਾਂਗੇ, ਹਾਲੇ ਲੇਟ ਆਉਣ ਵਾਲੀਆਂ ਨੇ ਆਪਣੇ ਕੋਲੇ ਸੂਣ ਦੇ ਜਿਹੜੇ ਫਰੇਮ 'ਚ ਆ। ਤੇ ਇਹ ਵੱਛੀ ਆ ਪਲੂਣ, ਪਹਿਲੇ ਸੂਏ ਖੀਰੀ ਆ ਜੀ, ਇਹ ਵੀ ਸੂਣ ਵਾਲੀ ਆ। ਇੱਕ ਆ ਗਾਂ ਸੂਈ ਆ ਆਪਣੇ ਕੋਲ, ਦੂਜੀ ਦੂਜੇ ਸੂਏ ਪਲੂਣ ਵੱਛੀ ਸੂਈ ਆ, ਚਵਾਈ ਕੀਤੀ ਹੋਈ ਆ। ਮਿਲਕਿੰਗ ਵਾਲੀਆਂ ਗਾਈਆਂ ਅੱਡ ਲਾਈਆਂ ਹੋਈਆਂ ਨੇ, ਸੋਹਣਾ ਤਕਰੀਬਨ ਮਿਲਕ ਕੱਢੀ ਜਾਂਦੀਆਂ ਸਾਰੀਆਂ ਹੀ। ਇੱਕ ਇਹ ਗਾਂ ਸੂਈ ਹੋਈ ਆ ਤੇ ਆਹ ਜਿਹੜੀ ਗਾਂ ਦੀ ਸਪੈਸ਼ਲ ਵੀਡੀਓ ਰਹੀ ਆ, ਇਹ ਲਿਆ ਕੇ ਹੁਣ ਆਪਾਂ ਬੰਨੀ ਆ, ਜਿਹਦੀ ਵੀਡੀਓ ਦੇਖ ਰਹੇ ਹੋ ਤੁਸੀਂ। ਤੇ ਇਹ ਤੇ ਜ਼ਿਆਦਾ ਫੋਕਸ ਹੋਊਗਾ ਅੱਜ ਦਾ। ਉਮੀਦ ਕਰਦੇ ਹਾਂ ਵੀਡੀਓ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ। ਧੰਨਵਾਦ ਵੀ ਕਰਦੇ ਹਾਂ ਵੀਡੀਓ ਦੇਖਣ ਤੇ, ਇਦਾਂ ਹੀ ਪਿਆਰ ਦਿੰਦੇ ਰਹੋ ਸਾਰੇ ਵੀਰ ਭਰਾ। ਤੇ ਆਪਾਂ ਵੀਡੀਓ ਤੁਹਾਡੇ ਅੱਗੇ ਜਰਸੀ ਗਾਵਾਂ ਜਿਹੜੀਆਂ ਨਵੀਆਂ ਤੋਂ ਨਵੀਆਂ ਅਪਲੋਡ ਕਰਦੇ ਰਵਾਂਗੇ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Chhina jersey farm Jandi. ਪਿੰਡ।